ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਨੂੰ ਹੁਨਰ ਬਣਾਉਣ ਦੇ ਲਈ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਦੇ ਨਾਲ ਮਿਲ ਕੇ ਪੰਜਾਬ ਸਕਿੱਲ ਡਿਵੈਲਪਮੈਂਟ ਚੰਡੀਗੜ੍ਹ ਵੱਲੋਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਫਰੀਦਕੋਟ ਦੇ ਹੈਲਥ ਸਕਿੱਲ ਡਿਵੈਲਪਮੈਂਟ ਸੈਂਟਰ ਦੇ ਵਿੱਚ ਵੱਖ-ਵੱਖ ਸਕੀਮਾਂ ਦੇ ਰਾਹੀਂ ਨੌਜਵਾਨ ਪੀੜ੍ਹੀ ਨੂੰ ਵੱਖ-ਵੱਖ ਕੋਰਸ ਕਰਵਾਏ ਜਾ ਰਹੇ ਹਨ, ਜਿਸ ਦੇ ਦੌਰਾਨ ਜ਼ਿਲ੍ਹਾ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਵਿਭਾਗ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਹੈਲਥ ਸਕਿੱਲ ਡਿਵੈਲਪਮੈਂਟ ਸੈਂਟਰ ਫਰੀਦਕੋਟ ਦੇ ਨੋਡਲ ਅਫਸਰ ਡਾਕਟਰ ਅਰਚਨਾ ਸ਼ਾਹੀ ਬਜਾਜ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਉਹਨਾਂ ਦੱਸਿਆ ਕਿ ਹੈਲਥ ਸਕਿੱਲ ਡਿਵੈਲਪਮੈਂਟ ਸੈਂਟਰ ਫਰੀਦਕੋਟ ਦੀ ਸ਼ੁਰੂਆਤ ਤੇਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਹੋਈ ਸੀ, ਜਦਕਿ ਬੱਚਿਆਂ ਨੂੰ ਸਕਿੱਲ ਅਤੇ ਆਤਮ ਨਿਰਭਰਤਾ ਬਣਾਉਣ ਦੇ ਲਈ ਪੰਜਾਬ ਸਰਕਾਰ ਦੇ ਹੁਕਮਾਂ ਦੇ ਤਹਿਤ ਕੋਰਸ ਕਰਵਾਏ ਜਾ ਰਹੇ ਹਨ, ਜੋ ਕਿ ਬਿਲਕੁਲ ਮੁਫਤ ਹਨ ਅਤੇ ਵਿਦਿਆਰਥੀਆਂ ਨੂੰ ਕੋਰਸ ਦੇ ਦੌਰਾਨ ਖਾਣ ਪੀਣ, ਰਿਹਾਇਸ਼ ਅਤੇ ਹੋਰ ਵੀ ਸਹੂਲਤਾਂ ਮੁਫਤ ਦਿੱਤੀਆਂ ਜਾ ਰਹੀਆਂ ਹਨ। ਪੰਜਾਬ ਸਰਕਾਰ ਵੱਲੋਂ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਦੇ ਸਹਿਯੋਗ ਦੇ ਨਾਲ ਸਾਡੇ ਹੈਲਥ ਸਕਿੱਲ ਡਿਵੈਲਪਮੈਂਟ ਸੈਂਟਰ ਫਰੀਦਕੋਟ ਦੇ ਵਿੱਚ ਵਿਦਿਆਰਥੀਆਂ ਨੂੰ ਸਿਖਲਾਈ ਦੇਣ ਦੇ ਲਈ ਇੱਕ ਸਾਲ ਦਾ ਟਾਰਗੇਟ ਦਿੱਤਾ ਗਿਆ ਸੀ, ਜਿਸ ਦੇ ਦੌਰਾਨ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਪੂਰਾ ਕਰ ਲਿਆ ਗਿਆ ਹੈ, ਜਿਸ ਦੇ ਦੌਰਾਨ ਪੰਜਾਬ ਮੰਤਰੀ ਕੌਸ਼ਲ ਯੋਜਨਾ ਸਕੀਮ ਦੇ ਤਹਿਤ ਸਾਨੂੰ ਇੱਕ ਸੌ ਵੀਹ ਹੋਰ ਸੀਟਾਂ ਦਾ ਵਾਧਾ ਮਿਲਿਆ ਹੈ। ਸਾਡੇ ਹੈਲਥ ਸਕਿੱਲ ਡਿਵੈਲਪਮੈਂਟ ਸੈਂਟਰ ਦੇ ਵਿੱਚ ਵਿਦਿਆਰਥੀਆਂ ਨੂੰ ਸਿਖਲਾਈ ਦੇਣ ਦੇ ਨਾਲ-ਨਾਲ ਮਰੀਜ਼ਾਂ ਦਾ ਆਯੁਰਵੈਦਿਕ ਅਤੇ ਪੰਚਕਰਮਾ ਢੰਗ ਦੇ ਨਾਲ ਇਲਾਜ ਵੀ ਕੀਤਾ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ एवरीवन। मैं डॉक्टर अर्चना शाही बोल रही हूँ from Health Skill Development Centre Faridkot। ये सेंटर हमने तेरह जनवरी दो हज़ार चौबीस, we started with the first batch of students, जब हमारे पास सत्तर बच्चे इनरोल्ड हुए थे, and starting from scratch till now we have two hundred students registered। दो सौ ਬੱਚੇ ਸਾਡੇ ਕੋਲ ਰਜਿਸਟਰ ਹੋ ਗਏ हैं, ਜਿੰਦੇ ਵਿੱਚ ਆਪਣੇ ਪੰਜ ਜਿਹੜੇ ਕੋਰਸਸ ਹੈਗੇ ਹੈ, general duty attendant, emergency medical technician, emergency care assistant, Panchakarma techniques ਤੇ ਆਰਥੋਪੈਡਿਕ ਟੈਕਨੀਕਸ। ਇਹ ਜਿਹੜੇ ਕੋਰਸਸ ਹੈ, ਇਹ ਸਕਸੈਸਫੁਲੀ ਰਨ ਕਰ ਰਹੇ ਹੈ। ਹੁਣ ਸਾਨੂੰ ਅ, ਨਵੇਂ ਵਰਕ ਆਰਡਰਸ ਵੀ ਆ ਰਹੇ ਹੈ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਚੰਡੀਗੜ੍ਹ ਵੱਲੋਂ, ਕਿਉਂਕਿ ਸਾਡਾ ਐਮਓਯੂ ਜਿਹੜਾ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦਾ ਹੈਗਾ, ਉਹ ਅ, ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਦੇ ਨਾਲ ਹੋਇਆ ਸੀ ਤੇ ਉਹਦੇ ਵਿੱਚ ਸਾਨੂੰ ਨਵੇਂ ਵਰਕ ਆਰਡਰਸ ਆ ਰਹੇ ਹੈ, ਜੈਰੀਐਟ੍ਰਿਕ ਕੇਅਰ ਗਿਵਰ ਤੇ ਟੈਲੀ ਹੈਲਥ ਕੇਅਰ ਆਪਰੇਟਰ, ਤੇ ਇਹਦੇ ਵਿੱਚ ਆਪਣੇ ਜਿਹੜੇ ਸਟੂਡੈਂਟਸ ਹੈ ਉਹ ਇਨਰੋਲ ਕਰਨਗੇ। ਤੇ ਆਨੇ ਵਾਲੇ ਟਾਈਮ ਦੇ ਵਿੱਚ ਵੀ ਸਾਨੂੰ ਪੂਰਾ ਕੋਆਪਰੇਸ਼ਨ ਹੈਗਾ ਪੰਜਾਬ ਸਰਕਾਰ ਵੱਲੋਂ, ਡੀਸੀ ਆਫਿਸ ਵੱਲੋਂ। ਨਈ ਭਰਤੀਆਂ ਵੀ ਹੋਏਗੀ, ਜਿਹੜੇ ਨਏ ਕੋਰਸ ਚੱਲ ਰਹੇ ਉਹਨਾਂ ਨੂੰ ਵੀ ਅ- ਅਸੀਂ ਸਕਸੈਸਫੁਲੀ ਰਨ ਕਰ ਰਹੇ ਹਾਂ, ਆਪਾਂ ਪਲਾਨਿੰਗ ਕਰ ਰਹੇ ਉਹਨਾਂ ਬਾਰੇ ਵੀ। ਤੇ ਅ, ਇਸ ਤੋਂ ਬਾਅਦ ਜਿਹੜੇ ਨਵੇਂ ਨਾਨ ਹੈਲਥ ਕੋਰਸਸ ਹੈ, ਵੈਸੇ ਤਾਂ ਸਾਡਾ ਸੈਂਟਰ ਜਿਹੜਾ ਹੈਗਾ ਉਹ ਹੈਲਥ ਸਕਿੱਲ ਵਾਸਤੇ ਹੀ ਹੈਗਾ, ਕਿਉਂਕਿ ਜਿਹੜੇ ਸੈਂਟਰ ਦਾ ਨਾਮ ਹੈ ਉਹ ਹੈਲਥ ਸਕਿੱਲ ਡਿਵੈਲਪਮੈਂਟ ਸੈਂਟਰ ਹੈ, but as per the orders of competent authorities, we are also about to start non-health courses as well, in which we will consider uh, yoga wellness coach and health coach also. So we'll see to it कि हमारे सक्सेसफुली कोलैबोरेशंस कैसे होती हैं। अभी फ़िलहाल we are ready to go with geriatric caregiver and telehealth care operator, जो हम uh, within a span of uh, we have a target of first October, till then we will begin these courses. सा- हमारी सबसे रिक्वेस्ट है कि वो जितने भी कोर्सेज हैं उनको आगे प्रोपोगेट करें। जो बच्चे एक्चुअली इंटरेस्टेड हैं इन कोर्सेज को लेके, स्किल्ड बनना चाह रहे हैं, आत्मनिर्भर बनना चाह रहे हैं और आगे इन स्किल्स को सोसाइटी में प्रोपोगेट करना चाह रहे हैं, we welcome all of them now also and in future also. Uh, they can come, they can take our guidance. हमारा office ਹੈਲਥ ਸਕਿਲ ਡਿਵੈਲਪਮੈਂਟ ਸੈਂਟਰ ਮਨੋਰੋਗ ਵਿਭਾਗ ਦੇ ਸਾਹਮਣੇ ਤੇ ਰੈੱਡ ਕਰਾਸ ਕੈਂਟੀਨ ਦੇ ਪਿੱਛੇ ਹੈਗਾ, ਜੀਜੀਐਸ ਹਸਪੀਟਲ ਦੇ ਵਿੱਚ। ਤੁਸੀਂ ਕਦੇ ਵੀ ਆਫਿਸ ਵਿੱਚ ਆ ਸਕਦੇ ਹੋ, ਸਾਡ- ਅ, ਤੁਹਾਡਾ welcome ਹੈਗਾ। ਆਪਣੇ ਆਫਿਸ ਦੇ ਟਿਊਟਰਸ ਹੁੰਦੇ ਹੈ, ਜਿਹੜੇ ਵੀ ਐਕਸਪਰਟਸ ਹੁੰਦੇ, ਉਹ ਤੁਹਾਨੂੰ ਗਾਈਡੈਂਸ ਪ੍ਰੋਪਰ ਕਰਨਗੇ ਤੇ ਤੁਹਾਡਾ ਰਜਿਸਟ੍ਰੇਸ਼ਨ ਇੱਕ ਵਾਰੀ ਜਿਹੜੀ ਵੀ ਡਿਟੇਲਸ ਹੈਗੇ ਉਹ ਅਸੀਂ ਲਿਖ ਕੇ ਤੇ ਤੁਹਾਨੂੰ ਵਾਪਸ ਕਾਲ ਤੇ ਜਦੋਂ ਵੀ ਕੋਈ ਨਵਾਂ ਕੋਰਸ ਓਪਨ ਹੁੰਦਾ ਹੈ ਤੁਹਾਨੂੰ ਇਨਵਾਈਟ ਕਰਾਂਗੇ। ਅ, ਇਹ ਨਾ ਸਿਰਫ ਜੀਜੀਐਸ ਹਸਪੀਟਲ, ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਵਾਸਤੇ ਹੈਗਾ, ਇਹ ਪੂਰੇ ਪੰਜਾਬ ਨੂੰ ਅ, ਹੁਨਰਮੰਦ ਬਣਾਉਣ ਵਾਸਤੇ ਜਿੰਨੀ ਵੀ ਸਕੀਮਸ ਹੈਗੀਆਂ ਜਿਹੜੀ ਚੱਲ ਰਹੀਆਂ ਹੈ, ਭਾਵੇਂ ਅ, ਪੰਜਾਬ ਹੁਨਰ ਵਿਕਾਸ ਯੋਜਨਾ ਜਿਹੜੀ ਕਰੰਟਲੀ ਰਨ ਚੱਲ ਰਨ ਹੋ ਰਹੀ ਹੈ ਆਪਣੀ ਐਮਓਯੂ ਦੇ ਵਿੱਚ। ਉਸ ਤੋਂ ਇਲਾਵਾ ਸਾਨੂੰ ਪੰਜਾਬ ਅ, ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ ਚਾਰ ਪੁਆਇੰਟ ਜ਼ੀਰੋ ਜਿਹੜੀ ਹੈਗੀ ਹੈ ਉਹ ਅੰਡਰ ਪਾਈਪਲਾਈਨ ਹੈਗੀ ਹੈ, ਉਹ ਵੀ ਆਪਾਂ ਸਟਾਰਟ ਕਰਾਂਗੇ ਤੇ ਪੰਜਾਬ ਅ, ਪ੍ਰਧਾਨ ਮੰਤਰੀ ਵਿਕਾਸ ਯੋਜਨਾ ਜਿਹੜੀ ਹੈ ਉਹ ਹੁਣ ਆਪਾਂ ਸਟਾਰਟ ਕਰ ਰਹੇ ਹਾਂ।
ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਜਿਹੜੇ ਵੀ ਕੋਰਸ ਦਿੱਤੇ ਜਾ ਰਹੇ ਆ, ਕਿੰਨੇ ਕੁ ਵੀ ਕੋਸਟਲੀ ਹੈ, ਕਿਸ ਤਰ੍ਹਾਂ ਦੇ?
ਇਹ ਸਾਰੇ ਕੋਰਸਸ ਫ੍ਰੀ ਆਫ ਕਾਸਟ ਹੈ। ਪੰਜਾਬ ਸਰਕਾਰ ਵੱਲੋਂ ਸਾਰੀ ਕੋਆਪਰੇਸ਼ਨ ਹੈਗੀ ਹੈ ਸਾਨੂੰ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਨੂੰ।
इनकी पूरी पढ़ाई फ्री है, इनका रहना फ्री है, रेजिडेंशियल कॉस्ट, इनका खाना फ्री है, इनकी पूरी यूनिफॉर्म ਕਿਟ ਜਿਹੜਾ ਆਪਾਂ ਪ੍ਰੋਵਾਈਡ ਕਰਦੇ ਹਾਂ, ਜਿਹਦੇ ਵਿੱਚ ਏਪਰਨ ਹੈਗਾ, ਕੈਪ ਹੈਗਾ, ਬੈਗਸ ਹੈ ਤੇ basic stationery supply items, books, ਜਿਹੜੇ ਨੋਟਸ ਹੈ, ਉਹ ਸਾਰਾ ਕੁਝ ਆਪਾਂ ਸਪਲਾਈ ਕਰਦੇ ਹਾਂ ਤੇ ਇਹ ਸਾਰਾ ਕੁਝ ਪੰਜਾਬ ਸਰਕਾਰ ਵੱਲੋਂ ਫ੍ਰੀ ਹੈਗਾ ਇੱਥੇ।
ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਕਿੰਨੀਆਂ ਕੁ ਸੀਟਾਂ ਹੁਣ ਅਵੇਲੇਬਲ ਹੈਗੀਆਂ ਤੇ ਕੁਝ ਵੇਟਿੰਗ ਦੇ ਵਿੱਚ ਵੀ ਹੋਣਗੇ ਬੱਚੇ?
ਅ, ਸਾਨੂੰ ਹੁਣ ਅ, ਜਿੰਨੇ ਵੀ ਦੋ ਸੌ ਬੱਚੇ, ਜਿਹੜਾ ਟਾਰਗੇਟ ਸੀਗਾ अ, जो एक साल में हमें कंप्लीट करना था, वो हमने तीन महीने में अचीव किया। So we are the fastest achiever, you can say, of these skilled courses in entire Punjab. और इसके अलावा हमें because of our efforts, because of the work और जो हमने अपना काम करके दिखाया है, हमें पंजाब सरकार से एक्सटेंशन ऑफ वर्क ऑर्डर्स मिल रहे हैं और इस बात की हमें बहुत खुशी है और ये हम आपके साथ भी शेयर करना चाहते हैं, जिसके अंडर हमें एक सौ बीस अ, सीटों का तो अभी मिल ही रहा है। इसके अलावा in future we are very much positive कि हमें अ, जो प्रधानमंत्री कौशल विकास योजना है फोर पॉइंट ओ, उस स्कीम के अंडर भी बहुत अ, लंबी, लाइक सिक्स फोर्टी के आसपास हमें तब भी सीटें मिलेंगी और उसके आगे भी हमें मिलती रहेंगी because of our work progress that we are showing to Punjab government.
Doctor ਸਾਹਿਬ, ਜਿਨ੍ਹਾਂ ਨੇ ਅਪਲਾਈ ਕਰਨਾ ਹੋਵੇ, ਰਹਿ ਗਈ ਆ, ਉਹ ਫਿਰ ਕਿਸ ਤਰ੍ਹਾਂ ਅਪਲਾਈ ਕਰ ਸਕਦੇ ਆ?
वो हमारे सेंटर में आए, हमने विजिटर्स रजिस्टर रखा है, वो उसमें अपना नाम, अपना फ़ोन नंबर, अपना एड्रेस मेंशन कर सकते हैं। उसके अलावा हम अ, उनको कांटेक्ट करेंगे। जैसे ही हमें वर्क ऑर्डर्स मिलते जाएंगे और हमारा टारगेट्स पूरा होता जाएगा, हम पर्सनली हर स्टूडेंट को कॉल करवाते हैं और उनको इनवाइट करते हैं for the next proceeding.
doctor ਸਾਹਿਬ ਜੇ ਗੱਲ
Otherwise also we have this thing, हम अपने ऑफिशियल वेबसाइट पे भी पब्लिश करते हैं इसकी advertisement from time to time, तो जो भी बच्चा इंटरेस्टेड है, वो हमारी जो भी ऑफिशियल वेबसाइट है बाबा फरीद मेडिकल यूनिवर्सिटी की, they can keep an eye on it and they can upgrade themselves according to it. Otherwise आप हमारे सेंटर में, you're most welcome, you can come any time. आपका जो भी क्वेश्चन, जो भी क्वेरी हैगी, ਤੁਸੀਂ ਆ ਕੇ ਆਪਣਾ ਉਹ ਕਲੀਅਰ ਕਰ ਸਕਦੇ ਹੋ।
ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਬੱਚਿਆਂ ਦੀਆਂ ਸੀਟਾਂ ਦੇ ਮਤਲਬ ਵਾਧੇ ਜਾਂਦੀਆਂ ਹਨ, ਸਰਕਾਰ ਵੱਲੋਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ, ਵੈਸੇ ਇਹ ਗੱਲ ਕਰੀਏ ਤਾਂ ਕਿੰਨੀਆਂ ਕੁ ਸੀਟਾਂ ਦੀ ਆਪਣੇ ਕਿੰਨੇ ਕੁ ਬੱਚੇ ਲਾਹਾ ਲੈ ਸਕਦੇ ਹੈਗੇ ਆ ਜੇ ਸਰਕਾਰ ਹੋਰ ਸੀਟਾਂ ਦੇ ਦਿੱਤੀਆਂ ਜਾਣ?
ਹਮ। ਅਹ ਸਾਡੇ ਕੋਲ ਟ੍ਰੇਨਰਸ ਦੀ ਤਾਂ ਕੋਈ ਕਮੀ ਹੈ ਕਿ ਨਹੀਂ, ਕਿਉਂਕਿ ਇਹ ਟਰਸ਼ਰੀ ਕੇਅਰ ਹਸਪੀਟਲ ਹੈ। ਸਾਡੇ ਕੋਲ ਨਰਸਿੰਗ ਦਾ ਜਾਂ ਹੋਰ ਮੈਡੀਕਲ ਕੇਅਰ ਗਿਵਰਸ ਵਾਧੂ ਹੈਗੇ ਹੈ ਤੇ ਜਿਹੜੇ ਵੀ ਬੈਚਸ ਬਣਦੇ ਹੈ, ਪਰ ਬੈਚ ਜਿਹੜਾ ਮਿਨੀਮਮ ਐਂਟਰੀ ਜਿਹੜਾ ਆਪਾਂ ਲੈ ਸਕਦੇ, ਉਹ ਤੀਹ ਬੱਚਿਆਂ ਦੀ ਹੁੰਦੀ ਹੈ ਤੇ ਜਿਸ ਕਰਕੇ ਸਾਨੂੰ ਅਸੀਂ ਐਫੀਸ਼ੀਐਂਟ ਹੈਗੇ ਹਾਂ। ਪਲੇਸ ਵੱਲੋਂ ਵੀ ਸਾਡੇ ਕੋਲ ਪੂਰਾ twenty two thousand square feet area ਹੈਗਾ। ਸਾਡੇ ਕੋਲ ਟ੍ਰੇਨਿੰਗ ਸੈਂਟਰ ਦੀ ਕੋਈ ਕਮੀ ਨਹੀਂ ਹੈ, ਕੋਈ ਇਕਵਿਪਮੈਂਟਸ ਦੀ ਕੋਈ ਕਮੀ ਨਹੀਂ ਹੈ, ਟ੍ਰੇਨਰਸ ਦੀ ਕੋਈ ਕਮੀ ਨਹੀਂ ਹੈ। ਤੇ ਜਿਹੜੇ ਆਰਡਰਸ ਹੈ, ਉਹ ਸਰ ਗਵਰਨਮੈਂਟ ਵੱਲੋਂ ਮਿਲਦੇ, ਗਵਰਨਮੈਂਟ ਆਫ ਇੰਡੀਆ ਸੇ ਅ, ਪੰਜਾਬ ਗਵਰਨਮੈਂਟ ਨੂੰ, ਤੇ ਪੰਜਾਬ ਗਵਰਨਮੈਂਟ ਅੱਗੇ ਉਹ ਸਾਨੂੰ ਦਿੰਦੀ ਹੈ। ਤੇ ਜਿਸ ਕਰਕੇ ਜਿਵੇਂ ਜਿਵੇਂ ਆਰਡਰਸ ਮਿਲ ਰਹੇ ਆ, ਅਸੀਂ ਉਤਨੀ ਇਨਟੇਕ लेते ਜਾ ਰਹੇ ਬੱਚਿਆਂ ਦੀ।